ਇਹ ਗੱਲ ਨਾ ਸੰਨ 1980 ਦੀ ਹੈ। ਮੇਰੇ ਅੱਜ ਯਾਦ ਆਈ ਜਦੋਂ ਮੈਂ ਖਾਣਾ ਬਣਾਉਣ ਲੱਗੀ ਅਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਸਾਂਝੀ ਕਰਾਂ। ਜਦੋਂ ਵੀ ਮੇਰੇ ਦਿਮਾਗ 'ਚ ਕੋਈ ਗੱਲ ਆਉਂਦੀ ਹੈ ਨਾ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੀ ਹੁੰਦੀ ਹਾਂ। ਜਦੋਂ ਮੈਂ ਰਸੋਈ 'ਚ ਵੜੀ, ਰੋਟੀ ਸਬਜ਼ੀ ਬਣਾਉਣ ਲੱਗੀ ਅਤੇ ਮੇਰੇ ਗੱਲ ਚੇਤੇ ਆ ਗਈ ਅਤੇ ਮੈਂ ਕੀ ਕੀਤਾ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਗੋਭੀ ਦਾ ਫੁੱਲ ਚੱਕਿਆ ਅਤੇ ਆਲੂ ਚੱਕੇ ਅਤੇ ਹਰੀਆਂ ਮਿਰਚਾਂ ਚੱਕੀਆਂ। ਮੈਂ ਕਿਹਾ ਚਲੋ ਸਬਜ਼ੀ ਵਗੈਰਾ ਆਪਾਂ ਕਰੀਏ, ਕੱਟੀਏ। ਅਤੇ ਜਦ ਸਬਜ਼ੀ ਕੱਟੀ ਜਾਂਦੀ ਸੀ, ਜਦੋਂ ਮੇਰੇ ਗੱਲ ਚੇਤਾ ਆ ਗਈ। ਗੱਲ ਉਹ ਕੀ ਸੀਗੀ ਜੀ, ਅਸੀਂ ਜਿਹੜੇ ਸਕੂਲ 'ਚ ਪੜ੍ਹਦੇ ਹੁੰਦੇ ਸੀ ਨਾ, ਅਤੇ ਉੱਥੇ ਸਾਲ ਤੋਂ ਨਗਰ ਕੀਰਤਨ ਆਉਂਦਾ ਸੀ ਅਤੇ ਨਗਰ ਕੀਰਤਨ ਨੂੰ ਲੰਗਰ ਛਕਾਇਆ ਜਾਂਦਾ ਸੀਗਾ। ਅਤੇ ਉਹ ਫਿਰ ਸਾਨੂੰ ਪਤਾ ਸਕੂਲ ਵਾਲੇ ਕੀ ਕਰਦੇ ਵੀ 8ਵੀਂ, 9ਵੀਂ ਅਤੇ 10ਵੀਂ ਵਾਲੀਆਂ ਕੁੜੀਆਂ ਨੂੰ ਲਾ ਲੈਂਦੇ ਵੀ ਤੁਸੀਂ ਫੁਲਕੇ ਬਣਾਓ, ਵੀ ਤੁਸੀਂ ਮਤਲਬ ਪ੍ਰਸ਼ਾਦੇ ਬਣਾਓ, ਲੰਗਰ ਤਿਆਰ ਕਰਵਾਓ, ਦਾਲਾਂ ਸਬਜ਼ੀਆਂ ਬਣਾਉਣੀਆਂ, ਫੁਲਕੇ ਬਣਾਉਣੇ ਹੈ ਨਾ, ਚਾਹ ਪਾਣੀ ਕਰਨਾ ਉੱਥੇ ਵੀ ਜਦੋਂ ਵੀ ਨਗਰ ਕੀਰਤਨ ਆਊਗਾ ਅਤੇ ਆਪਾਂ ਲੰਗਰ ਛਕਾਵਾਂਗੇ। ਅਸੀਂ ਬਈ ਉੱਥੇ ਮਤਲਬ ਪ੍ਰਸ਼ਾਦੇ ਤਿਆਰ ਕੀਤੇ, ਦਾਲਾਂ ਸਬਜ਼ੀਆਂ ਬਣਾਈਆਂ, ਨਾਲ ਮਤਲਬ ਸਾਡੀ ਕਲਾਸਾਂ ਦੇ ਮੁੰਡੇ ਵੀ ਲੱਗ ਜਾਂਦੇ ਸੀ ਸਬਜ਼ੀਆਂ ਭਾਜੀਆਂ ਬਣਾਉਣ ਵਾਸਤੇ ਅਤੇ ਨਾਲ ਅਸੀਂ ਆਟਾ ਗੁੰਨ੍ਹਣਾ ਅਤੇ ਅਸੀਂ ਫੁਲਕੇ ਬਣਾਉਣੇ। ਅਤੇ ਜਦੋਂ ਅਸੀਂ ਫੁਲਕੇ ਬਣਾ ਲਏ ਭਾਈ, ਅਤੇ ਉੱਥੋਂ ਸਾਰਾ ਮਤਲਬ ਲੰਗਰ ਛਕਾ ਤਾ, ਸਾਰੇ ਛਕ ਕੇ ਲੰਗਰ, ਮਤਲਬ ਨਗਰ ਕੀਰਤਨ ਉੱਥੋਂ ਵਿਦਾ ਹੋਇਆ ਹੈ ਨਾ। ਅਤੇ ਉਸ ਤੋਂ ਬਾਅਦ ਕਹਿੰਦੇ ਵੀ ਜਿੰਨੇ ਵੀ ਮਤਲਬ ਲੰਗਰ ਤਿਆਰ ਕਰਦੇ ਸੀ ਨਾ, ਬਣਾਉਂਦੇ ਸੀ, ਅਤੇ ਭਾਈ ਸਾਰੇ ਤੁਸੀਂ ਵੀ ਲੰਗਰ ਛਕ ਲਓ। ਸਾਰਿਆਂ ਨੇ ਲੰਗਰ ਛਕ ਲਿਆ ਜੀ। ਅਤੇ ਜਦੋਂ ਆਈ ਸਾਡੀ ਵਾਰੀ ਅਤੇ ਸਬਜ਼ੀ ਵੱਧ ਗਈ, ਜਾਣੀ ਕਿ ਮਤਲਬ ਆਏਂ ਨਹੀਂ ਕਹਿੰਦੇ ਹੁੰਦੇ ਸੀਗੇ ਵੀ ਸਬਜ਼ੀ ਥੁੜ ਗਈ, ਉਹ ਇਹ ਕਿਹਾ ਜਾਂਦਾ ਹੁੰਦਾ ਵੀ ਸਬਜ਼ੀ ਵੱਧ ਗਈ ਹੈ ਨਾ। ਸਬਜ਼ੀ ਵੱਧ ਗਈ ਜੀ। ਅਤੇ ਸਾਡੇ ਅੰਕਲ ਜੀ ਹੁੰਦੇ ਸੀਗੇ ਇੱਕ, ਜਿਹੜੇ ਉੱਥੋਂ ਦੇ ਪ੍ਰਧਾਨ ਸੀਗੇ, ਅਤੇ ਉਹ ਕਹਿੰਦੇ ਭਾਈ ਬੀਬਾ ਤੁਸੀਂ ਵੀ ਖਾ ਲੈਂਦੇ, ਛਕ ਲੈਂਦੇ ਲੰਗਰ। ਅਤੇ ਅਸੀਂ ਆਖਿਆ ਅੰਕਲ ਜੀ ਸਬਜ਼ੀ ਵੱਧ ਗਈ ਅਤੇ ਅਸੀਂ ਦੇਖਦੇ ਹਾਂ ਵੀ ਕੀ ਖਾਈਏ। ਉਹ ਕਹਿੰਦੇ ਇਹ ਬੜੀ ਗੱਲ ਹੈ, ਮੈਂ ਤੁਹਾਨੂੰ ਹੁਣ ਸਬਜ਼ੀ ਬਣਾ ਦਿੰਦਾ। ਅਸੀਂ ਆਖਿਆ ਚਲੋ ਠੀਕ ਆ ਅੰਕਲ। ਕਹਿੰਦੇ ਤੁਸੀਂ ਭਾਈ ਕੁੜੀਓ ਪ੍ਰਸ਼ਾਦੇ ਤਿਆਰ ਕਰੋ ਆਪਦੇ ਅਤੇ ਮੈਂ ਬਣਾਉਣਾ ਸਬਜ਼ੀ ਤੁਹਾਡੇ ਵਾਸਤੇ। ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਚੱਕਿਆ ਗੋਭੀ ਦਾ ਫੁੱਲ ਅਤੇ ਮਤਲਬ ਧਰਤਾ ਪਤੀਲਾ ਅਤੇ ਵਿੱਚ ਪਾ ਕੇ ਨੂਣ ਮਿਰਚ ਅਤੇ ਪਿਆਜ਼ ਪੂਜ ਲਟਰ ਪਟਰ ਕਰਕੇ ਇਕੱਠਾ ਅਤੇ ਵਿੱਚ ਪਾ ਤੇ ਦੋ ਜੱਗ ਪਾਣੀ ਦੇ। ਠੀਕ ਹੈ ਜੀ, ਗੋਭੀ ਬਣ ਗਈ, ਬੜੀ ਸਵਾਦ ਬਣੀ ਉਹ ਗੋਭੀ, ਨਿੱਕੀ ਨਿੱਕੀ ਫਾੜੀ ਜੀ। ਅਤੇ ਸਾਨੂੰ ਕਹਿੰਦੇ ਭਾਈ ਕੁੜੀਓ ਆਖੇ ਕਿੱਥੇ ਬਹਿ ਕੇ ਖਾਓਗੀਆਂ? ਅਸੀਂ ਆਖਿਆ ਅੰਕਲ ਅਸੀਂ ਇੱਧਰ ਬੈਠਦੀਆਂ, ਲੰਗਰ ਛਕਦੀਆਂ। ਅਤੇ ਉਹਨਾਂ ਨੇ ਕੀ ਕੀਤਾ, ਥਾਲ ਸੀ ਜੀ ਮੁੜਮੇ ਕਿਨਾਰੇ ਦਾ, ਕਹਿੰਦੇ ਲੈ ਖਾ ਲਓ ਸਾਰੀਆਂ ਇਕੱਠੀਆਂ। ਉਹਨਾਂ ਨੇ ਮੁੜਮੇ ਕਿਨਾਰੇ ਵਾਲੇ ਥਾਲ ਦੇ ਵਿੱਚ ਪਾਤੀ ਜੀ ਗੋਭੀ ਤਰੀ ਵਾਲੀ। ਮੈਂ ਕਹਿੰਦੀ ਹਾਂ ਜੀ ਉਹ ਤਰੀ ਵਾਲੀ ਗੋਭੀ ਖਾਧੀ, ਮੇਰੇ ਅੱਜ ਤੱਕ ਯਾਦ ਹੈ। ਉਹਦੇ 'ਚ ਮਿਰਚਾਂ ਵੀ ਬਹੁਤ ਜ਼ਿਆਦਾ ਸੀ, ਅੰਕਲ ਨੇ ਵਿਚਾਰੇ ਨੇ ਬਣਾਈ ਹੈ ਨਾ। ਉਹ ਸਵਾਦ ਮੈਨੂੰ ਅੱਜ ਤੱਕ ਉਹ ਗੋਭੀ 'ਚੋਂ ਨਹੀਂ ਮਿਲਿਆ, ਜਿੰਨਾ ਮਰਜ਼ੀ ਜ਼ੋਰ ਸ਼ੋਰ ਲਾ ਕੇ ਬਣਾ ਲਈਏ। ਬਣਾਉਂਦੀ ਮੈਂ ਵੀ ਤਰੀ ਵਾਲੀ ਹੁੰਦੀ ਹਾਂ, ਸੁੱਕੀ ਗੋਭੀ ਮੈਂ ਬਹੁਤ ਘੱਟ ਬਣਾਉਂਦੀ ਹਾਂ। ਮੈਂ ਉਦੋਂ ਦੀ ਅੰਕਲ ਦੀ ਸਿਖਾਈ ਵੀ ਸਾਡੇ ਦੀ, ਅੰਕਲ ਜੀ ਤਾਂ ਵਿਚਾਰੇ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਅਤੇ ਮਤਲਬ ਕਿ ਉਹਨਾਂ ਦੀ ਨਾ ਬਣਾਈ ਹੋਈ ਸਬਜ਼ੀ ਗੋਭੀ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ। ਜਦੋਂ ਗੋਭੀ ਦੇਖ ਲਾਂ ਮੈਂ, ਮੈਨੂੰ ਅੰਕਲ ਜੀ ਪਹਿਲਾਂ ਚੇਤੇ ਆ ਜਾਂਦੇ। ਉਹਨਾਂ ਨੇ ਬਣਾਈ ਤਰੀ ਵਾਲੀ, ਮੈਂ ਕਹਿੰਦੀ ਹਾਂ ਗੋਭੀ ਦਾ ਪੀਸ ਤਾਂ ਕੋਈ ਕੋਈ ਉੱਥੇ ਹੁੰਦਾ ਸੀ, ਤਰੀ ਸੀ ਜੀ। ਅਤੇ ਮੋਟੇ ਮੋਟੇ ਵੱਡੇ ਵੱਡੇ ਫੁਲਕੇ ਬਣਾਏ ਉਹਨਾਂ ਨੇ, ਪ੍ਰਸ਼ਾਦੇ ਬਣਾਏ ਜੀ। ਅਤੇ ਅੱਜ ਮੈਂ ਵੀ ਜਦੋਂ ਬਣਾਉਣ ਲੱਗੀ ਤਾਂ ਮੈਂ ਆਖਿਆ ਨਾ ਅੱਜ ਜ਼ਰੂਰ ਇਹਨਾਂ ਮੇਰੀਆਂ ਵੀਰਾਂ ਨਾਲ, ਮੇਰੀਆਂ ਭੈਣਾਂ ਨਾਲ, ਮੇਰੇ ਬੱਚਿਆਂ ਨਾਲ ਮੈਂ ਗੱਲ ਜ਼ਰੂਰ ਸਾਂਝੀ ਕਰੂੰਗੀ। ਅਤੇ ਆਪਾਂ ਵੀ ਕੀ ਕੀਤਾ ਜੀ, ਸਬਜ਼ੀ ਨੂੰ ਲਾ ਕੇ ਤੜਕਾ ਅਤੇ ਵਿੱਚ ਪਾ ਤਾ ਕਿੱਲੋ ਸਾਰਾ ਪਾਣੀ। ਹੁਣ ਇਹਨੇ ਬਣ ਜਾਣਾ ਅਤੇ ਵਧੀਆ ਤਿਆਰ ਹੋ ਜਾਣਾ। ਅਤੇ ਆਪਾਂ ਮੈਨੂੰ ਲੱਗਦਾ ਆਹ ਆਪਣਾ ਫਰਾਈ ਪੈਨ ਥੋੜ੍ਹਾ ਜਿਹਾ ਛੋਟਾ ਨਹੀਂ, ਬਣ ਹੀ ਜਾਊਗੀ ਸਬਜ਼ੀ ਤਾਂ। ਮੈਨੂੰ ਇੱਕ ਦਿਨ ਕਿਸੇ ਭੈਣ ਨੇ ਵੀ ਕਮੈਂਟ ਕੀਤਾ, ਕਹਿੰਦੀ ਤੁਹਾਡੇ ਕੋਲੇ ਹੋਰ ਕੋਈ ਭਾਂਡਾ ਹੈ ਨਹੀਂ ਗਾ, ਨਾ ਤੁਹਾਡੇ ਕੋਲੇ ਕੜਾਹੀ ਆ, ਕਹਿੰਦੀ ਨਾ ਤੁਹਾਡੇ ਕੋਲ ਕੋਈ ਪਤੀਲਾ। ਭੈਣ ਮੇਰੀਏ, ਭਾਂਡੇ ਤਾਂ ਜੇ ਤੂੰ ਮੇਰੇ ਗਿਣਨ ਲੱਗ ਜੇ ਗਿਣਤੀ ਨਾ ਆਵੇ ਤੈਨੂੰ। ਪਤੀਲੇ ਪਿੱਤਲ ਦੇ ਕੀ ਮੇਰੇ ਕੋਲੇ ਸਭ ਪਏ ਨੇ। ਕੰਚ ਦੇ ਵੀ ਮੈਂ ਇਹੋ ਜਿਹੇ ਲਿਆ ਕੇ ਰੱਖ ਰੱਖੇ ਆ ਜੀ, ਜਿਹੜੇ ਗੈਸ 'ਤੇ ਟਿਕ ਜਾਂਦੇ, ਉਹਨਾਂ 'ਚ ਸਬਜ਼ੀ ਵੀ ਬਣ ਜਾਂਦੀ ਹੈ, ਖੀਰ ਵੀ ਬਣ ਜਾਂਦੀ ਹੈ, ਹਲਵਾ ਵੀ ਬਣ ਜਾਂਦਾ, ਜੋ ਕੁਛ ਮਰਜ਼ੀ ਬਣਾਓ। ਮੈਂ ਭਾਂਡੇ ਇਹੋ ਜਿਹੇ ਰੱਖ ਰੱਖੇ ਆ, ਪਰ ਮੈਨੂੰ ਨਾ ਐਂ ਰਹਿੰਦਾ ਵੀ ਚਲੋ ਜਿਹੜਾ ਸੌਖਾ ਜਿਹਾ ਕੰਮ ਹੋਵੇ। ਆ ਚੱਕਦੀ ਹਾਂ ਜੀ ਕੁੰਡੇ ਜੇ ਤੋਂ ਫੜਦੀ ਹਾਂ ਅਤੇ ਸਬਜ਼ੀ ਬਣਾ ਲੈਂਦੀ ਹਾਂ। ਮਾੜੀ ਜੀ ਇਹਦੇ 'ਚ ਲਿਕੜ ਜਿਹਾ ਪਾਓ ਅਤੇ ਧੋਵੋ ਅਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਬੱਲੇ ਬੱਲੇ ਹੋ ਜਾਂਦੀ ਹੈਗੀ ਹੈ। ਸਬਜ਼ੀ ਗਈ ਜੀ ਰਿੱਝ। ਆਹ ਦੇਖੋ ਤੁਸੀਂ, ਰਿੱਝੀ ਜਾਂਦੀ ਹੈਗੀ, ਇਹਨੇ ਘੁਲ ਜਾਣਾ। ਇਹਦਾ ਬਾਹਲਾ ਤਾਮਝਾਮ ਨਹੀਂ ਆਪਾਂ ਨੂੰ ਕਰਨਾ ਪੈਂਦਾ, ਬਾਹਲੇ ਮਸਾਲੇ ਮਸੂਲੇ ਲਟਰ ਪਟਰ ਨਹੀਂ ਆਪਾਂ ਨੂੰ ਇਕੱਠਾ ਕਰਨਾ ਪੈਂਦਾ। ਅਤੇ ਇੱਧਰ ਆਪਾਂ ਚੱਕਿਆ ਜੀ, ਆਟਾ ਗੁੰਨ ਰੱਖਿਆ ਸੀ, ਚਕਲਾ ਵੇਲਣਾ ਅਤੇ ਵੱਡਾ ਸਾਰਾ ਕੀਤਾ ਪੇੜਾ। ਵੱਡਾ ਸਾਰਾ ਪੇੜਾ ਕਰਕੇ ਅਤੇ ਆਪਾਂ ਹੁਣ ਬਣਾ ਲੈਣੀ ਹੈ ਜੀ ਰੋਟੀ। ਰੋਟੀਆਂ ਮੈਨੂੰ ਛੋਟੀਆਂ ਬਹੁਤ ਘੱਟ ਆਉਂਦੀਆਂ ਬਣਾਉਣੀਆਂ, ਮੈਂ ਵੈਸੇ ਘੱਟ ਹੀ ਬਣਾਉਂਦੀ ਹੁੰਦੀ ਹਾਂ। ਆਏ ਗਏ ਤੋਂ ਬਹੁਤ ਹੱਥ ਥੋੜ੍ਹਾ ਜਿਹਾ ਘੁੱਟ ਕੇ ਰੱਖੀਦਾ ਵੀ ਛੋਟੀ ਬਣਾ ਲਓ, ਪਰ ਆਦਤ ਬਣੀ ਹੋਈ ਹੈ ਜੀ ਸ਼ੁਰੂ ਤੋਂ। ਸਾਡੇ ਮੇਰੇ ਪਾਪਾ ਜੀ ਨਹੀਂ ਖਾਂਦੇ ਸੀ ਰੋਟੀ ਬਾਹਲੀ ਹੌਲੀ, ਅਤੇ ਮੇਰੇ ਸਹੁਰਾ ਸਾਹਿਬ ਸਾਡੇ ਪਾਪਾ ਜੀ ਉਹ ਨਹੀਂ ਖਾਂਦੇ ਸੀਗੇ। ਕਹਿ ਦਿੰਦੇ ਭਾਈ ਗਿਣਤੀਆਂ ਨਾ ਕਰਿਆ ਕਰੋ, ਕੰਮ ਵਾਲੇ ਬੰਦਿਆਂ ਨੂੰ ਇਹ ਨਹੀਂ ਲੋਟ ਆਉਂਦੀਆਂ ਹੁੰਦੀਆਂ, ਜਿਵੇਂ ਤੁਸੀਂ ਫੁਲਕੀਆਂ ਜਿਹੀਆਂ ਬਣਾਉਣ ਲੱਗ ਜਾਂਦੇ ਹੋ। ਉਹ ਆਦਤ ਬਣੀ ਵੀ ਹੈ ਅਤੇ ਉਵੇਂ ਹੱਥ ਟੇਕਿਆ। ਅਤੇ ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਭਾਈ ਪਸੰਦ ਨਹੀਂ ਕਰਦੀਆਂ, ਉਹ ਕਹਿੰਦੀਆਂ ਸਾਨੂੰ ਤਾਂ ਤੁਸੀਂ ਮੰਮਾ ਫੁਲਕੇ ਨਹੀਂ ਬਣਾਉਂਦੇ ਹੈਗੇ। ਚਲੋ ਕੋਈ ਨਹੀਂ ਭਾਈ, ਇਹ ਵੀ ਰੜੇ ਹੋਣ ਤਾਂ ਬੜੇ ਸਵਾਦ ਲੱਗਦੇ ਹੈਗੇ ਨੇ। ਇਹ ਵੀ ਤੁਹਾਨੂੰ ਮੈਂ ਇੱਕ ਗੱਲ ਸੁਣਾਉਂਗੀ, ਇਹ ਵੀ ਮੇਰੇ ਨਾਲ ਬੀਤੀ ਹੋਈ ਹੈਗੀ ਹੈ, ਵੱਡੀ ਰੋਟੀ ਦੀ ਵੀ, ਜਿੱਥੋਂ ਮੈਨੂੰ ਆਦਤ ਬਣੀ ਹੋਈ ਹੈਗੀ ਹੈ। ਆਹ ਦੇਖੋ ਜੀ ਤੁਸੀਂ, ਹੁਣ ਆਪਣੇ ਤਵੇ ਮੇਚ ਦੀ ਬਣੀ ਜਾਂਦੀ ਹੈ ਰੋਟੀ, ਤਿਆਰ ਹੋਈ ਜਾਂਦੀ ਹੈ, ਅਤੇ ਦੂਜੇ ਬੰਨੇ ਆਪਣੀ ਹੋ ਗਈ ਜੀ ਸਬਜ਼ੀ ਤਿਆਰ। ਆਹ ਦੇਖੋ, ਹੁਣ ਆਪਾਂ ਇਹਨੂੰ ਭੰਨ ਲੈਣਾ ਹੈਗਾ। ਉਹ ਬਈ ਗੋਭੀ ਦੀ ਸਬਜ਼ੀ ਨਾ ਮੈਂ ਕਹਿੰਦੀ ਹਾਂ ਜ਼ਿੰਦਗੀ 'ਚ ਨਹੀਂ ਕਦੇ ਭੁੱਲਣੀ ਹੈਗੀ। ਗੋਭੀ ਤਾਂ ਮਾੜੀ ਮੋਟੀ ਥਿਉ ਸੀ, ਤਰੀ ਤਰੀ ਸੀ ਅਤੇ ਇੰਨੀ ਸਵਾਦ ਲੱਗੀ, ਮੈਂ ਕਹਿੰਦੀ ਹਾਂ ਪੁੱਛੋ ਹੀ ਨਾ ਤੁਸੀਂ, ਇੰਨੀ ਸਵਾਦ ਰੋਟੀ ਲੱਗੀ ਉਹ। ਕੁਛ ਲੰਗਰ ਵੈਸੇ ਸਵਾਦ ਲੱਗਦਾ ਹੁੰਦਾ ਹੈ ਨਾ। ਅਤੇ ਆਹ ਲਓ ਜੀ, ਆਪਣੀ ਰੋਟੀ ਗਈ ਰੜ।
ਤੇ ਇਹਨੂੰ ਆਪਾਂ ਹੁਣ ਚੱਕ ਲੈਣਾ ਤੇ ਦੂਜੀ ਰੋਟੀ ਨੂੰ ਆਪਾਂ ਇਹਦੇ ਉੱਤੇ ਤਵੇ ਦੇ ਉੱਤੇ ਪਾ ਲੈਣਾ ਹੈਗਾ। ਦੂਜੀ ਰੋਟੀ ਆਪਾਂ ਤਵੇ ਤੇ ਪਾਤੀ ਤੇ ਇਧਰੋਂ ਆਪਾਂ ਇਹਨੂੰ ਰੋਟੀ ਦੇ ਨਾਲ ਉੱਤੇ ਧਰ ਕੇ, ਮੈਨੂੰ ਪਾਉਣਾ ਨਹੀਂ ਥਿਆਇਆ, ਤੇ ਆਪਾਂ ਰਾੜ ਲਈ। ਠੀਕ ਹੈ ਜੀ, ਚੋਪੜ ਲੀਆਂ, ਚੋਪੜ ਕੇ ਇੱਕ ਦੂਜੀ ਦੇ ਉੱਤੇ ਰੋਟੀ ਰੱਖਤੀ ਤੇ ਇੱਧਰ ਪਾਉਣ ਲੱਗ ਗਏ ਜੀ ਆਪਾਂ ਦਾਲ। ਦਾਲ, ਸਬਜ਼ੀ ਪਾ ਲਈ ਜੀ ਆਪਾਂ। ਤੇ ਹੁਣ ਮੈਨੂੰ ਕਹਿਣਗੇ ਵੀ ਤੁਸੀਂ ਦਾਲ ਕਹਿਤਾ ਹਨਾ, ਨਹੀਂ ਜੀ, ਸਬਜ਼ੀ ਪਾ ਲਈ ਆਪਾਂ ਬਾਟੀ ਦੇ ਵਿੱਚ ਤੇ ਵਿੱਚ ਪਾ ਲਿਆ ਘਿਓ ਤੇ ਆਪਾਂ ਨਾਲ ਦੋ ਰੋਟੀਆਂ ਰੱਖ ਲਈਆਂ। ਆਪਾਂ ਆਪਦਾ ਕੋਟਾ ਕਰ ਲਿਆ ਜੀ ਪੂਰਾ, ਵੱਡੀਆਂ ਵੱਡੀਆਂ ਦੋ ਰੋਟੀਆਂ ਰੱਖ ਲਈਆਂ, ਮੋੜ ਲਈਆਂ। ਆਪਾਂ ਹੁਣ ਛਕਾਂਗੇ। ਮੈਨੂੰ ਦੱਸੋ ਤੁਹਾਨੂੰ ਵੀ ਆਪਣੀ ਗੋਭੀ ਦੀ ਸਬਜ਼ੀ ਤਰੀ ਵਾਲੀ ਕਿਵੇਂ ਲੱਗੀ। ਪਲੀਜ਼ ਕਮੈਂਟਾਂ ਦੇ ਵਿੱਚ ਪਿੰਡ, ਸ਼ਹਿਰ ਤੇ ਆਪਦਾ ਨਾਂ ਦੱਸ।